ਏ ਸਰੀਰਾ ਮੇਰਿਆ, ਹਰ ਤੂੰ ਮਹਿ ਜੋਤ ਰੱਖੀ ਤਾ ਤੂੰ ਜਗ ਮਹਿ ਆਇਆ। ਜੋਤ ਕੀ ਹੁੰਦਾ ਜੀ? ਸਮਰੱਥਾ ਸਾਡੇ ਸਭ 'ਚ ਰੱਖੀ ਹੋਈ ਹੈ, ਕਿਸੇ ਇੱਕ ਵਿੱਚ ਨਹੀਂ, ਸਾਰੀ ਦੁਨੀਆ ਵਿੱਚ ਇਹ ਜੋਤ ਰੱਖੀ ਹੋਈ ਹੈ। ਉਹਦੀ ਖੇਡ ਹੈ, ਕਿਉਂਕਿ ਜਿਹੜੀ ਜੋਤ ਹੈ ਵੇਖੋ, ਨਾ ਤੇ ਜੋਤ ਬੱਚਾ ਹੈ, ਨਾ ਜੋਤ ਜਵਾਨ ਹੈ, ਨਾ ਜੋਤ ਅਧਖੜ ਹੈ, ਨਾ ਜੋਤ ਬਿਰਧ ਹੈ। ਜੋਤ ਤੇ ਕੇਵਲ ਜੋਤ ਹੈ। ਤੁਸੀਂ ਵੇਖੋ ਬਹੁਤੇ ਬੱਚੇ ਗਰਭ ਵਿੱਚ ਹੀ ਸੜ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਕੁਝ ਕੁ ਬੱਚੇ ਬਿਲਕੁਲ ਠੀਕ ਹੁੰਦੇ ਨੇ ਗਰਭ ਵਿੱਚ ਦਸ ਮਹੀਨੇ, ਉਹ ਤੋਂ ਬਾਅਦ ਦੁਨੀਆ ਵੀ ਵੇਖਦੇ ਨੇ, ਤੇ ਜਦੋਂ ਦੁਨੀਆ ਵਿੱਚ ਆ ਕੇ ਅੱਖਾਂ ਖੋਲ੍ਹੀਆਂ ਉਦੋਂ ਹੀ ਅੱਖਾਂ ਮੀਟ ਗਏ। ਬਹੁਤੇ ਜਨਮ ਲੈਂਦੇ ਨੇ, ਬਹੁਤੇ ਖਤਮ ਹੋ ਜਾਂਦੇ ਨੇ। ਇਹ ਸਰੀਰਾ ਮੇਰਿਆ, ਅਸੀਂ ਕਿਉਂ ਨਹੀਂ ਸ਼ੁਕਰ ਕਰਦੇ, ਕਿਉਂ ਨਹੀਂ ਸ਼ੁਕਰਾਨਾ ਕਰਦੇ? ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ,
ਸਾਜ ਸਵਾਰ ਸਿੰਗਾਰਿਆ, ਜਿਨ ਤੂੰ ਸਾਜ ਸਵਾਰ
ਗਰਭ ਅਗਨ ਮਹਿ ਜਿਨੈ ਉਵਾਰਿਆ, ਗਰਭ ਅਗਨ ਮਹਿ ਜਿਨੈ ਉਵਾਰਿਆ।
ਮੈਂ ਜਿਨੇ ਉਬਾਰਿਆ, ਗਰਭ ਅਗਨ ਮੈਂ ਜਿਨੇ
ਜਿਨੇ ਸਦਾ ਹੀ, ਕੇਵਲ ਇੱਕ ਪਲ ਨਹੀਂ, ਸਦਾ ਹੀ ਸਾਥ ਨਿਭਾਉਣਾ ਹੈ, ਉਹਨੂੰ ਕਿਉਂ ਨਹੀਂ ਚੇਤੇ ਕਰਦੇ? ਨਿਰਗੁਣਿਆਰੇ ਆਨਿਆ, ਨਿਰਗੁਣਿਆਰੇ ਆਨਿਆ,
ਨਿਆਰੇ ਆਨਿਆ, ਨਿਰਗੁਣਿਆਰੇ
ਨਿਰਗੁਣਿਆਰੇ ਆਨਿਆ, ਨਿਰਗੁਣਿਆਰੇ ਆਨਿਆ।
ਨਿਆਰੇ ਆਨਿਆ, ਨਿਰਗੁਣਿਆਰੇ ਆਨਿਆ।
ਸੋ ਪ੍ਰਭ ਸਦਾ ਸਮਾਲ, ਸੋ ਪ੍ਰਭ ਸਦਾ ਸਮਾਲ।
ਪ੍ਰਭ ਸਦਾ ਸਮਾਲ, ਸੋ ਪ੍ਰਭ ਸਦਾ।
ਪੰਚਮ ਪਾਤਸ਼ਾਹ ਵੀ ਕਹਿੰਦੇ ਨੇ, ਭਾਈ ਕਿਉਂ ਨਹੀਂ ਚੇਤੇ ਕਰਦੇ, ਕਿਉਂ ਨਹੀਂ ਸਾਂਝ ਪਾਉਂਦੇ? ਜਿਨ ਕੀਆ ਤਿਸ ਚੀਤ ਰਖ, ਜਿਨ ਕੀਆ ਤਿਸ ਚੀਤ ਰਖ,
ਕੀਆ ਤਿਸ ਚੀਤ ਰਖ, ਜਿਨ ਕੀਆ ਤਿਨ ਸੀਸ
ਨਾਨਕ ਨਿਭੀ ਨਾਲ, ਨਾਨਕ ਨਿਭੀ ਨਾਲ।
ਨਾਨਕ ਨਿਭੀ ਨਾਲ, ਨਾਨਕ ਨਿਭੀ ਨਾਲ।
ਅੱਜ ਸਰੀਰ ਨੂੰ ਸੰਬੋਧਨ ਹੈ, ਏ ਸਰੀਰਾ ਮੇਰਿਆ, ਹਰ ਤੁਮ ਮਹਿ ਜੋਤ ਰਖੀ ਤਾ ਤੂੰ ਜਗ ਮਹਿ ਆਇਆ। ਗਰਭ ਵਿੱਚ ਜੋਤ, ਮਾਂ ਵਿੱਚ ਜੋਤ, ਬਾਹਰ ਜੋਤ, ਪਿਤਾ ਵਿੱਚ ਜੋਤ, ਸਾਰੇ ਸੰਸਾਰ ਵਿੱਚ ਜੋਤ, ਸਭ ਨੂੰ ਸੇਵਾ ਭਗਤੀ ਦੀ ਜੋਤ ਵੀ ਬਖਸ਼ੀ ਹੈ। ਬਿਨ ਗੁਣ ਕੀਤੇ ਭਗਤ ਨਾ ਹੋਏ। ਹਰ ਇੱਕ ਪ੍ਰਾਣੀ ਅੰਦਰ ਸਤ ਸੰਤੋਖ ਦਇਆ ਧਰਮ ਧੀਰਜ ਹੈ ਤੇ ਸਭ ਨੂੰ ਇਹ ਸੇਵਾ ਬਖਸ਼ਿਸ਼ ਕੀਤੀ ਹੈ। ਭਗਤੀ ਦੀ ਜੋਤ ਹੈ ਜਿਹੜੀ ਉਹ ਬਖਸ਼ਿਸ਼ ਕੀਤੀ ਹੈ। ਉਹ ਵੱਖਰੀ ਗੱਲ ਹੈ, ਕੋਈ ਸਾਂਝ ਪਾਉਂਦਾ ਹੈ, ਕੋਈ ਨਹੀਂ ਪਾਉਂਦਾ। ਉਹ ਕਿਹੜੀ ਚੀਜ਼ ਹੈ ਜਿਹੜੀ ਵਿੱਚੋਂ ਨਿਕਲ ਗਈ? ਉਹ ਕਿਹੜੀ ਚੀਜ਼ ਹੈ ਜਿਹੜੀ ਸਾਡੇ ਅੰਦਰ ਕੰਮ ਕਰਦੀ ਪਈ ਹੈ? ਪਾਂਚ ਤਤ ਕੋ ਤਨ ਰਚਿਓ, ਪਾਂਚ ਤਤ ਕੋ ਤਨ ਰਚਿਓ,
ਤਤ ਕੋ ਤਨ ਰਚਿਓ, ਪਾਂਚ ਤਤ ਕੋ ਤਨ ਰਚਿਓ।
ਪਾਂਚ ਤਤ ਕੋ ਤਨ ਰਚਿਓ, ਪਾਂਚ ਤਤ ਕੋ ਤਨ ਰਚਿਓ।
ਤਤ ਕੋ ਤਨ ਰਚਿਓ, ਪਾਂਚ ਤਤ।
ਜਾਨੋ ਚਤੁਰ ਸੁਜਾਨ, ਜਾਨੋ ਚਤੁਰ ਸੁਜਾਨ।
ਜਾਨੋ ਚਤਰ ਸੁਜਾਨ, ਜਾਨੋ ਚਤਰ ਸੁਜਾਨ।
ਵੇਖੋ ਜੀ, ਪੰਜ ਤੱਤਾਂ ਦਾ ਹੀ ਸਰੀਰ ਹੈ। ਪੰਜ ਤੱਤ ਤੇ ਪੰਜਾਂ ਵਿੱਚ ਸਮਾ ਜਾਂਦੇ ਨੇ। ਅਚਰਜ ਖੇਡ ਹੈ, ਇੱਕ ਆਉਂਦਾ ਹੈ, ਇੱਕ ਜਾਂਦਾ ਹੈ, ਇੱਕ ਆਉਂਦਾ ਹੈ, ਇੱਕ ਜਾਂਦਾ ਹੈ। ਜੇ ਪਰਮਾਤਮਾ ਇੱਦਾਂ ਦੀ ਖੇਡ ਬਣਾ ਦਿੰਦਾ ਵੀ ਆਇਆ ਤੇ ਹੈ, ਕੋਈ ਗਿਆ ਨਹੀਂ, ਫਿਰ ਕੀ ਹੁੰਦਾ ਜੀ? ਅੱਜ ਪੈਰ ਰੱਖਣ ਨੂੰ ਕਿਤੇ ਥਾਂ ਨਾ ਹੁੰਦਾ। ਇਹ ਮਾਲਕ ਦੀ ਖੇਡ ਹੈ। ਇਸ ਜੋਤ ਨੂੰ ਪਛਾਣਨ ਦੀ ਲੋੜ ਹੈ। ਹਰ ਜੋਤ ਰੱਖੀ ਤੁਧ ਵਿੱਚ ਤਾ ਤੂੰ ਜਗ ਮਹਿ ਆਇਆ। ਜਿਵੇਂ ਸਮੁੰਦਰ ਹੈ ਨਾ, ਸਮੁੰਦਰ ਵਿੱਚੋਂ ਇੱਕ ਚਮਚ ਭਰੀਏ, ਇੱਕ ਗਲਾਸ ਭਰੀਏ, ਹਾਂ ਠੀਕ ਹੈ, ਜਿਹੜਾ ਸਮੁੰਦਰ ਦਾ ਪਾਣੀ ਹੈ ਉਹ ਆ ਤੇ ਗਿਆ ਗਲਾਸ ਵਿੱਚ, ਉਹ ਆ ਤੇ ਗਿਆ ਚਮਚ ਵਿੱਚ, ਪਰ ਉਹ ਗਲਾਸ ਸਮੁੰਦਰ ਨਹੀਂ। ਧਿਆਨ ਦੇਣ ਦੀ ਲੋੜ ਹੈ। ਇਸੇ ਤਰ੍ਹਾਂ ਜੋ ਸੰਸਾਰ ਹੈ, ਸੰਸਾਰ ਦੇ ਸਾਰੇ ਜੀਵ ਹਨ, ਪ੍ਰਾਣੀ ਹਨ, ਜੀਵ ਜੰਤ ਹਨ, ਇਹ ਪਾਰਟ ਹੈ ਪਰਮਾਤਮਾ ਦਾ। ਪਾਰਟ ਜ਼ਰੂਰ ਹੈ, ਜਿਵੇਂ ਸਮੁੰਦਰ ਦਾ ਪਾਣੀ ਇੱਕ ਚਮਚ ਵਿੱਚ ਆ ਗਿਆ, ਪਰ ਕੋਈ ਵੀ ਵਿਅਕਤੀ ਇਹ ਨਹੀਂ ਕਹਿ ਸਕਦਾ ਵੀ ਮੈਂ ਹੀ ਰੱਬ ਹਾਂ, ਮੈਂ ਇਕੱਲਾ ਰੱਬ ਹਾਂ, ਮੈਂ ਹੀ ਰੱਬ ਹਾਂ। ਕਹੋ ਕਬੀਰ ਰਾਮ ਕੀ ਅੰਸ, ਕਹੋ ਕਬੀਰ ਰਾਮ ਕੀ ਅੰਸ।
ਰਾਮ ਕੀ ਅੰਸ, ਕਹੋ ਕਬੀਰੇ ਰਾਮ।
ਕਹੋ ਕਬੀਰ ਹੈ ਰਾਮ ਕੀ ਅੰਸ, ਕਹੋ ਕਬੀਰ ਹੈ ਰਾਮ ਕੀ ਅੰਸ।
ਕਬੀਰੇ ਰਾਮ ਕੀ ਅੰਸ, ਕਹੋ ਕਬੀਰੇ ਰਾਮ।
ਅੰਸ ਹੈ ਜਿਵੇਂ ਕਾਗਜ਼ ਹੈ ਨਾ, ਕਾਗਜ਼ ਕਾਗਜ਼ ਤੇ ਲਿਖਿਆ ਤੇ ਜਾਂਦਾ ਹੈ, ਸਿਆਹੀ ਨਾਲ ਪੈਨ ਨਾਲ ਲਿਖਿਆ ਜਾਂਦਾ ਹੈ, ਮਿਟਦਾ ਨਹੀਂ। ਉਹਦੇ ਤੇ ਜੋ ਲਿਖਿਆ ਗਿਆ ਕਾਗਜ਼ ਤੇ ਨਹੀਂ ਮਿਟਦਾ। ਜਸ ਕਾਗਦ ਪਰ ਮਿਟੈ ਨਾ ਮੰਸ। ਕਹੋ ਕਬੀਰ ਇਹ ਰਾਮ ਕੀ ਅੰਸ। ਇਸੇ ਤਰ੍ਹਾਂ ਜੋ ਸਰੀਰ ਹੈ ਥੋੜੇ ਸਮੇਂ ਵਾਸਤੇ ਮਿਲਿਆ ਹੈ, ਮਾਟੀ ਮਾਟੀ ਹੋਈ ਏਕ, ਪਰ ਪਛਾਣੀਏ ਇਹ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ, ਤਾ ਤੂੰ ਜਗ ਮਹਿ ਆਇਆ। ਤੇ ਹੁਣ ਜਦੋਂ ਜੋਤ ਨਾਲ ਜੋਤ ਨਾ ਮਿਲੀ, ਜੋਤ ਨੂੰ ਨਾ ਪਛਾਣਿਆ, ਜੇ ਮੂਲ ਤੋਂ ਟੁੱਟ ਗਏ, ਫਿਰ ਤੇ ਇਸੇ ਜੀਵਨ ਵਿੱਚ ਆਏ ਨਾ ਆਏ ਇੱਕ ਬਰਾਬਰ ਹੈ। ਕੋਈ ਵੀ ਚੀਜ਼ ਜਦੋਂ ਆਪਣੇ ਮੂਲ ਨਾਲੋਂ ਟੁੱਟ ਜਾਂਦੀ ਹੈ ਨਾ, ਫਿਰ ਉਹਦਾ ਨਾਂ ਖਤਮ ਹੋ ਜਾਂਦਾ ਹੈ। ਜਿਵੇਂ ਇੱਕ ਝੋਨਾ ਹੈ, ਝੋਨਾ ਵੱਢਿਆ, ਟੁੱਕਿਆ, ਬੀਜਿਆ, ਸਭ ਕੁਝ ਕੀਤਾ, ਜਦੋਂ ਉਹਨੂੰ ਝਾੜਿਆ ਗਿਆ ਨਾ ਝੋਨਾ ਥੋੜ੍ਹੀ ਰਹਿ ਜਾਂਦਾ, ਨਾ ਹੀ ਬਦਲ ਜਾਂਦਾ ਪਰਾਲੀ। ਇਸੇ ਤਰ੍ਹਾਂ ਅਸੀਂ ਜੋਤ ਨੂੰ ਪਛਾਣੀਏ। ਕਈ ਵਾਰ ਪੜ੍ਹਦੇ ਹਾਂ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ, ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਪਾਏ ਜਗਤ ਦਿਖਾਇਆ। ਹੁਣ ਤੁਸੀਂ ਸੰਸਾਰ ਵੱਲ ਵੇਖੋ, ਸਾਡੇ ਮਾਂ ਸਾਡੇ ਪਿਓ, ਸਾਰੀ ਦੁਨੀਆ ਦੇ ਮਾਂ ਪਿਓ ਨੇ, ਦਾਦੇ ਪੜਦਾਦੇ ਨੇ, ਅੱਗੇ ਉਹਨਾਂ ਦੇ ਵੀ ਮਾਂ ਪਿਓ ਸੀ, ਇਹਨਾਂ ਦੀ ਸੇਵਾ ਲੱਗੀ ਹੈ ਜੀ। ਕਮਾਉਂਦਾ ਹੈ, ਫਿਰ ਆਪਣੇ ਬੱਚਿਆਂ ਵਾਸਤੇ ਲੈ ਕੇ ਜਾਂਦਾ ਹੈ, ਬੜੇ ਪਿਆਰ ਨਾਲ ਸੇਵਾ ਕਰਦਾ ਹੈ। ਇਸੇ ਤਰ੍ਹਾਂ ਫਿਰ ਉਹ ਜਦੋਂ ਜ਼ਿਆਦਾ ਉਮਰ ਹੋ ਜਾਂਦੀ ਹੈ, ਆਰਾਮ ਕਰਦੇ ਨੇ, ਫਿਰ ਬੱਚੇ ਕੰਮ ਕਰਦੇ ਨੇ, ਬੱਚੇ ਉਹਨਾਂ ਨੂੰ ਕਮਾ ਕੇ ਦਿੰਦੇ ਨੇ। ਹੁਣ ਮਾਂ ਵੇਖੋ, ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਬੱਚੇ ਨੂੰ ਭੁੱਖ ਲੱਗੀ, ਦੁੱਧ ਦੇ ਦਿੱਤਾ, ਆਪਣੇ ਆਪ ਹੀ ਦੁੱਧ, ਪਤਾ ਨਹੀਂ ਮਹਾਰਾਜ ਦੀ ਖੇਡ ਹੈ ਨਾ ਇਹ। ਤੇ ਵਾਹਿਗੁਰੂ ਜੀ ਨੇ ਕਿਰਪਾ ਕਰਕੇ ਧੰਦੇ ਲਾ ਦਿੱਤਾ, ਦੁੱਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ। ਜੇ ਹੁਣ ਪਿਓ ਕਵੇ ਬਈ ਮੈਂ ਦਿੰਦਾ, ਮੈਂ ਕਰਦਾ, ਮੈਂ ਹੀ ਸਭ ਕੁਝ ਦਿੰਦਾ, ਲਾਇਆ ਤੇ ਸੇਵਾ ਵਿੱਚ ਹੈ, ਪਰ ਜੇ ਰਿਜ਼ਕ ਹੀ ਨਾ ਪੈਦਾ ਕਰੇ ਫਿਰ ਕੀ ਕਰ ਲੈਂਦੇ ਅਸੀਂ?
ਜੇ ਫਸਲਾਂ ਹੀ ਨਾ ਉੱਗਣ ਫਿਰ ਅਸੀਂ ਕੀ ਕਰ ਲਾਂਗੇ? ਕੁਝ ਵੀ ਨਹੀਂ ਕਰ ਸਕਦੇ। ਕਹਿਣ ਦਾ ਮਤਲਬ ਕੀ ਹੈ? ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਇੱਕ ਮਾਂ ਪਿਓ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਹੈ। ਕਿਉਂਕਿ ਜਿਹੜੇ ਸੰਸਾਰ ਵਾਲੇ ਮਾਂ ਪਿਓ ਨੇ ਮੁਬਾਰਕ ਹੈ, ਪਰ ਇਹ ਸਾਹ ਨਹੀਂ ਦੇ ਸਕਦੇ। ਸਾਹ ਦੇ ਸਕਦੇ ਆ ਵੀ ਸਾਹ ਵੀ ਦੇ ਤੇ ਅਸੀਂ ਬੱਚਿਆਂ ਨੂੰ? ਨਾ। ਪਛਾਣੀਏ ਇਹ ਸਰੀਰਾ ਮੇਰਿਆ, ਹਰ ਤੂੰ ਮਹਿ ਜੋਤ ਰਖੀ ਤਾ ਤੂੰ ਜਗ ਮਹਿ ਆਇਆ। ਤੇ ਹੁਣ ਆਪਾਂ ਪੜ੍ਹਿਆ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਹਮ ਬਾਰਕ ਤੁਮ ਪਿਤਾ ਹਮਾਰੇ, ਹਮ ਬਾਰਕ ਤੁਮ ਪਿਤਾ ਹਮਾਰੇ।
ਬਾਰਿਕ ਤੁਮ ਪਿਤਾ ਹਮਾਰੇ, ਹਮ ਬਾਰਿਕ ਤੁਮ ਪਿਤਾ।
ਤੁਮ ਮੁਖ ਦੇਵੋ ਖੀਰਾ, ਤੁਮ ਮੁਖ ਦੇਵੋ ਖੀਰਾ।
ਦੇਵੋ ਖੀਰਾ, ਤੁਮ ਮੁਖ ਦੇਵੋ ਖੀਰਾ।
ਹਮ ਖੇਲੈ ਸਭ ਲਾਡ ਲਡਾਵੈ, ਹਮ ਖੇਲੈ ਸਭ ਲਾਡ ਲਡਾਵੈ।
ਸਭ ਲਾਡ ਲਡਾਵੈ, ਹਮ ਖੇਲੇ।
ਤੁਮ ਸਦਗੁਣੀ ਗਹੀਰਾ, ਤੁਮ ਸਦਗੁਣੀ ਗਹੀਰਾ।
ਸਤਿਗੁਣੀ ਗਹੀਰਾ, ਤੁਮ ਸਤਿਗੁਣੀ ਗਹੀਰਾ।
ਅਕਾਲ ਪੁਰਖ ਵਾਹਿਗੁਰੂ ਜੀ ਆਪੇ ਮਾਂ, ਆਪੇ ਪਿਓ, ਆਪੇ ਹੀ ਜੋਤ, ਆਪੇ ਜਗਤ ਦਿਖਾਇਆ। ਗੁਰ ਪ੍ਰਸਾਦੀ ਬੁਝਿਆ, ਗੁਰ ਪ੍ਰਸਾਦੀ ਬੁਝਿਆ।
ਪ੍ਰਸਾਦੀ ਬੁਝਿਆ, ਗੁਰ ਪ੍ਰਸਾਦੀ।
ਗੁਰ ਪ੍ਰਸਾਦ ਦੁਆਰਾ ਕਿਸੇ ਵਿਰਲੇ ਨੂੰ ਸਮਝ ਆਉਂਦਾ ਹੈ, ਕਿਸੇ ਵਿਰਲੇ ਨੂੰ ਜਣਾਉਂਦਾ ਹੈ ਇਹ ਸੰਸਾਰ ਖੇਡ ਹੈ। ਗੱਲਾਂ ਵਿੱਚ ਨਹੀਂ, ਗੱਲਾਂ ਨਾਲ ਕਹਿ ਦੇਣਾ ਹੋਰ ਗੱਲ ਹੈ। ਕਿਸੇ ਵਿਰਲੇ ਨੂੰ ਜਣਾਉਂਦਾ ਹੈ। ਹੁਣ ਖੇਡ ਵਧੀਆ ਖੇਡੇ, ਕੋਈ ਨਾ ਖੇਡੇ ਵਧੀਆ, ਸਭ ਦਾ ਸਮਾਂ ਤੇ ਸਮਾਪਤ ਹੋ ਹੀ ਜਾਣਾ ਹੈ। ਜਿਹਨੇ ਸੰਸਾਰ ਦੀ ਖੇਡ ਖੇਡੀ, ਕਿੰਨੇ ਸਤਿਕਾਰਯੋਗ ਵਿਅਕਤੀ ਹੋਣਗੇ ਉਹ। ਸਾਰਾ ਸੰਸਾਰ ਵੇਖੋ, ਆ ਖੇਡ ਖੇਡੀ ਜਾਂਦੀ ਹੈ ਇੱਕ ਪਾਸੇ ਖੜ੍ਹ ਕੇ। ਜੇ ਆ ਖੇਡ ਵਿੱਚ ਵੜ ਗਏ ਫਿਰ ਨਜ਼ਰ ਨਹੀਂ ਆਉਂਦੀ, ਫਿਰ ਜੋਤ ਨਜ਼ਰ ਨਹੀਂ ਆਉਂਦੀ। ਜੇ ਇਸ ਖੇਡ ਦੇ ਵਿੱਚ ਵੜ ਗਏ, ਮਾਇਆ ਗਈ ਤਬ ਰੋਬ ਨ ਲਗਤ ਹੈ, ਮਾਟੀ ਕਾ ਪੁੱਤਰਾ ਕੈਸੇ ਨਚਤ ਹੈ। ਵੇਖੋ ਤੁਸੀਂ ਖਿਡਾਰੀ ਖੇਡਦੇ ਨੇ, ਜੇ ਤਾਂ ਇੱਕ ਪਾਸੇ ਬੈਠ ਕੇ ਵੇਖੀ ਜਾਵੇ ਖੇਡ ਫਿਰ ਤੇ ਦਿਸਦੀ ਹੈ। ਜੇ ਹੁਣ ਗਰਾਊਂਡ ਦੇ ਵਿੱਚ ਹੀ ਚੱਲ ਗਏ ਫਿਰ ਗੱਲ ਥੋੜ੍ਹਾ ਬਣਨੀ ਹੈ, ਫਿਰ ਖੇਡ ਨਹੀਂ ਦਿਸਣੀ।
ਉਹ ਆਲੇ ਦੁਆਲੇ ਬੈਠੇ ਹੁੰਦੇ ਨੇ, ਉੱਚੇ ਚੜ੍ਹ ਕੇ ਦੇਖਿਆ, ਉੱਚੇ ਉੱਚੇ ਚੜ੍ਹ ਕੇ ਦੇਖਿਆ, ਕਰ ਕਰ ਰਿਹਾ ਅੱਗ। ਜਿਹਨੂੰ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਨਾ, ਉਹਨੇ ਹੀ ਇਹ ਸੰਸਾਰ ਦੀ ਖੇਡ ਖੇਡੀ ਹੈ। ਕਹੈ ਨਾਨਕ ਭਾਵ ਮਹਿਲਾ ਤੀਜਾ, ਸ੍ਰੀ ਗੁਰੂ ਅਮਰਦਾਸ ਜੀ ਬਚਨ ਕਰਦੇ ਨੇ, ਸ੍ਰਿਸ਼ਟ ਕਾ ਮੂਲ ਰਚਿਆ, ਸ੍ਰਿਸ਼ਟੀ ਦਾ ਮੂਲ ਭਾਵ ਇਹ ਖੇਡ ਬਣਾਈ, ਅੱਗੇ ਜੋਤ ਰਾਖੀ। ਉਸੇ ਨੇ ਹੀ ਤੁਹਾਡੇ 'ਚ ਮੇਰੇ 'ਚ ਸਭ 'ਚ ਸੱਤਿਆ ਟਿਕਾਈ ਹੋਈ ਹੈ। ਤਾਂ ਤੂੰ ਜਗ ਮਹਿ ਆਇਆ, ਤਾਂ ਤੂੰ ਜਗ ਮਹਿ ਆਇਆ,
ਜਗ ਮੈਂ ਆਇਆ, ਤਾਂ ਤੂੰ ਜਗ ਮੈਂ ਆਇਆ।
ਤਾਂ ਤੂੰ ਜਗ ਮਹਿ ਆਇਆ, ਤਾਂ ਤੂੰ ਜਗ ਮਹਿ ਆਇਆ।
ਜਗ ਮੈਂ ਆਇਆ।
ਕਰੀਏ ਕੀ ਹੁਣ ਫਿਰ, ਕੀ ਕਰੀਏ? ਨਾਮ ਜਪੀਏ, ਵੰਡ ਕੇ ਛਕੀਏ, ਕਿਰਤ ਕਰੀਏ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਵਕਾ, ਰੱਖ ਗਰੀਬੀ ਵੇਸ। ਮਿਹਨਤ ਕਰੀਏ ਜੀਵਨ ਵਿੱਚ, ਸਭ ਕੁਝ ਕਰ ਕਰਾ ਕੇ ਫਿਰ ਮਾਣ ਤੋਂ ਬਚੀਏ, ਪਰਮਾਤਮਾ ਦਾ ਨਾਮ ਜਪੀਏ।